ਉਹਨਾਂ ਨੇ ਕਦੀ ਤੁਹਾਨੂੰ ਆਣ ਕੇ ਕਿਹਾ ਵੀ ਆਹ ਤੁਹਾਨੂੰ ਅਸੀਂ ਚੀਜ਼ ਲੈ ਕੇ ਦਿੰਨੇ ਆ? ਕਦੀ ਕਿਸੇ ਐਮਐਲਏ ਨੇ, ਕਦੀ ਕਿਸੇ ਐਮਪੀ ਨੇ, ਕਿਸੇ ਰਾਜ ਸਭਾ ਮੈਂਬਰ ਨੇ, ਕਦੀ ਕਿਸੇ ਕੌਂਸਲਰ ਨੇ ਕਿਹਾ ਕਦੀ ਆਣ ਕੇ ਕਿਸੇ ਨੂੰ ਘਰੇ ਵੀ ਆ ਮੈਂ ਤੈਨੂੰ ਆਹ ਚੀਜ਼ ਲੈ ਕੇ ਦਿਆਂ? ਇਹ ਕਿਸਾਨ ਹੀ ਆ, ਜਦੋਂ ਲੋਕਾਂ ਨੂੰ ਮੁਸ਼ਕਲ 'ਚ ਦੇਖਦੇ ਆ ਤਾਂ ਉਸ ਮੁਸ਼ਕਲ ਦਾ ਹੱਲ ਕੱਢਣ ਲਈ ਉਹ ਫਿਰ ਜਾਂ ਸੜਕਾਂ ਤੇ ਆ ਜਾਣਗੇ ਜਾਂ ਫਿਰ ਟੂਲ ਪਲਾਜ਼ਾ ਤੇ ਆ ਜਾਣਗੇ।
ਜੀ, ਸਵਾਲ ਇੱਕ ਹੋਰ ਬਹੁਤ ਕੌੜਾ ਸਵਾਲ ਹੈ। ਜਿਵੇਂ ਇਲੈਕਸ਼ਨਾਂ ਹਟੀਆਂ ਨਹੀਂ ਕਿ ਦੁੱਧ ਦੇ ਰੇਟ ਵੀ ਵਧ ਗਏ ਲੋਕਾਂ ਦੇ ਲਈ। ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ ਵੀ ਇਲੈਕਸ਼ਨ ਪਹਿਲਾਂ ਪਾਉਣ ਤੋਂ ਪਹਿਲਾਂ ਕੋਈ ਇਹਨਾਂ ਨੂੰ ਹਵਾ ਤੱਕ ਨਹੀਂ ਲੀਕ ਕੀਤੀ ਕਿ ਅਸੀਂ ਰੇਟ ਵਧਾ ਰਹੇ ਹਾਂ, ਔਰ ਫਿਰ ਵੀ ਰੇਟ ਵਧ ਗਿਆ ਇਲੈਕਸ਼ਨ ਪੈਣ ਤੋਂ ਬਾਅਦ? ਇਹਦਾ ਕੀ ਕਾਰਨ ਹੋ ਸਕਦਾ ਹੈ?
ਦੇਖੋ ਜੀ, ਸਰਕਾਰਾਂ ਨੇ ਨਾ ਇਹ ਸਾਨੂੰ ਜਦੋਂ ਦਿੰਦੀਆਂ ਨੇ ਨਾ ਕੁਛ, ਉਹ ਬੜੀਆਂ ਵੱਡੀਆਂ ਅਖਬਾਰਾਂ 'ਚ ਆਉਂਦਾ। ਜਦੋਂ ਕੋਈ ਸਾਨੂੰ ਦੇਣਾ ਹੁੰਦਾ ਤੇ ਜਦੋਂ ਸਾਡੇ ਤੋਂ ਖੋਹਣਾ ਹੁੰਦਾ ਨਾ, ਉਹਦਾ ਤੇ ਹਵਾ ਵੀ ਨਹੀਂ ਨਿਕਲਣ ਦਿੰਦੇ ਵੀ ਅੱਜ ਉਹਦੇ ਸਵੇਰ ਨੂੰ ਜਦੋਂ ਦੁਕਾਨ ਤੇ ਜਾਂਦੇ ਅਸੀਂ, ਉਦੋਂ ਪਤਾ ਲੱਗਦਾ ਵੀ ਹੁਣ ਆਹ ਆਹ ਵਿਗੜ ਗਿਆ, ਰਹਿ ਗਿਆ ਸਾਡਾ। ਕਦੀ ਪੈਟਰੋਲ ਪੰਪ ਤੇ ਜਾ ਕੇ ਦੇਖਿਆ ਜਿੱਦਣ ਵਧਿਆ ਤੇਲ ਹੋਵੇ, ਤੇਲ ਦਾ ਰੇਟ ਵਧਿਆ ਹੋਵੇ, ਕਦੀ ਅਖਬਾਰ 'ਚ ਆਇਆ ਹੋਵੇ? ਤੇ ਜਿੱਦਣ ਘਟਿਆ ਹੁੰਦਾ, ਉਦੋਂ ਫਰੰਟ ਪੇਜ ਦੇ ਉੱਪਰ ਅਖਬਾਰ ਦੇ ਅੱਜ 60 ਪੈਸੇ ਘਟਾਤੇ, ਬੜਾ ਅਹਿਸਾਨ ਕਰਤਾ, 60 ਤੋਂ 60 ਰੁਪਈਆਂ ਤੋਂ 100 ਕਰਤਾ, ਪੈਸੇ 60 ਘਟਾ ਰਹੇ ਆ।
ਸੋ ਜਦੋਂ ਦੇ ਤੁਹਾਡੇ ਕੋਲੇ ਪਿੰਡ ਦੇ ਵਿੱਚ ਮੱਝਾਂ ਵੀ ਹੋਣੀਆਂ, ਤੁਸੀਂ ਦੁੱਧ ਦਾ ਵੀ ਕੰਮ ਕਰਦੇ ਹੋ, ਚਲੋ ਤੁਸੀਂ ਨਹੀਂ ਕਰਦੇ ਜਾਂ ਕੋਈ ਹੋਰ ਕਰਦੇ ਹੋਣੇ ਆ, ਕਿਸਾਨ ਦੀ ਆਮਦਨ ਉਹਨਾਂ ਨੇ ਕਿੰਨੀ ਵਧਾਈ ਹੈ? ਦੁੱਧ ਦਾ ਰੇਟ ਉਹਨਾਂ ਦੇ ਲਈ ਵੀ ਵਧਾਇਆ ਵੀ ਤੁਸੀਂ ਇੰਨੇ ਦਾ ਵੇਚੋਗੇ ਜਾਂ ਲੋਕਾਂ ਨੂੰ ਇੰਨੇ ਰੁਪਏ ਅਸੀਂ ਮਹਿੰਗਾ ਦੇਵਾਂਗੇ, ਵਧਾਇਆ ਉਹਨਾਂ ਦਾ?
ਜਿਹੜੀ ਐਮਐਸਪੀ ਆ, ਐਮਐਸਪੀ ਦੀ ਸਮਝਣ ਦੀ ਲੋੜ ਹੈ ਵੀ ਐਮਐਸਪੀ ਚੀਜ਼ ਕੀ ਆ, ਉਹਦਾ ਆਮ ਜਨਤਾ ਨੂੰ ਕੀ ਫਾਇਦਾ ਤੇ ਕਿਸਾਨ ਨੂੰ ਕੀ ਫਾਇਦਾ। ਇਹ ਦੋ ਚੀਜ਼ਾਂ 'ਚ ਫਰਕ ਆ, ਲੋਕ ਸਮਝ ਨਹੀਂ ਰਹੇ। ਮੰਨ ਲਓ ਅੱਜ 2300 ਰੁਪਈਆ ਝੋਨੇ ਦਾ ਕਰ ਦਿੱਤਾ, 2300 ਰੁਪਈਆ ਗਵਰਨਮੈਂਟ ਨੇ ਖਰੀਦ ਲਿਆ, ਉਹਦੀ ਕਢਾਈ ਲਵਾਈ ਪਾ ਕੇ 10 ਰੁਪਈਏ ਹੋਰ ਪੈ ਗਏ, 35 ਹੋ ਗਏ ਨਾ, 35 ਤੋਂ 40 ਰੁਪਏ ਚੌਲ ਮਿਲਣਗੇ, ਵੱਧ ਨਹੀਂ ਤੁਸੀਂ ਲਾਓਗੇ। ਹੁਣ ਪਿਆਜ਼ ਆ, ਪਿਆਜ਼ ਤੇ ਐਮਐਸਪੀ ਹੈ ਨਹੀਂ, ਇਹਨੂੰ ਨਾਸਕ ਤੋਂ ਚੱਕਦੇ ਆ 2 ਰੁਪਈਏ, ਠੀਕ ਆ, ਵੇਚਦੇ ਆ 100 ਰੁਪਈਏ। 2006 ਚ ਉਹਦੀ ਰਿਪੋਰਟ ਆਈ ਵੀ ਕਿਸਾਨ ਦਾ ਆਹ ਖਰਚਾ, ਆਹ ਉਹਦੀ ਲੇਬਰ ਆ, ਆਹ ਉਹਦੀ ਫੈਮਿਲੀ ਲੇਬਰ ਆ, ਉਹਦੀ ਦੂਜੀ ਲੇਬਰ ਆ, ਤੇਲ ਆ, ਖਾਦ ਆ, ਬੀਜ ਆ। ਉਹ ਕੱਢ ਕੇ ਉਹਨਾਂ ਕਿਹਾ ਵੀ ਇਹ ਤੇ ਇਹਦਾ ਪੂਰਾ ਵੀ ਨਹੀਂ ਹੁੰਦਾ, ਜਿਸ ਰੇਟ ਤੁਸੀਂ ਲੈਂਦੇ ਤੇ ਇਹਨੂੰ ਇਸ ਰੇਟ ਤੇ ਪੈਂਦਾ ਵੀ ਹੈ ਨਹੀਂ। ਇਹ ਸਾਰਾ ਕੁਝ ਇੱਕ ਆਪਣੇ ਹੱਥਾਂ 'ਚ। ਦੋ ਸਰਕਾਰਾਂ ਟੈਕਸ ਲੈ ਰਹੀਆਂ ਡੀਜ਼ਲ ਤੋਂ, ਸੈਂਟਰ ਸਰਕਾਰ ਵੀ ਲੈ ਲਈ ਆ ਤੇ ਪੰਜਾਬ ਸਰਕਾਰ ਵੀ ਲੈ ਰਹੀ ਆ। ਅਗਰ ਇਹੀ ਇੱਕ ਸਰਕਾਰ ਇੱਕ ਟੈਕਸ ਕਰ ਦੇਣ ਤੇ ਇਹਦਾ ਰੇਟ ਘੱਟ ਕੇ ਅੱਧਾ ਨਾ ਆ ਜਾਵੇ? ਇਹ ਨਹੀਂ ਕਰਨਗੇ ਕਦੀ ਵੀ, ਕਿਉਂਕਿ ਸਾਰੇ ਸਾਡੀ ਛਿੱਲ ਲਾਹੁਣ ਤੇ ਹੋਏ ਆ, ਇਹ ਵੱਖਰੀ ਲਾਹੁੰਦੇ, ਦੂਜੇ ਵੱਖਰੀ ਲਾਹੁੰਦੇ।
ਕੋਹੀਨੂਰ ਸਰਕਾਰ ਦੇ ਵਿੱਚ ਦਾਰੂ ਦੀਆਂ ਬੋਤਲਾਂ ਤੇ ਬੀੜੀਆਂ ਦੇ ਬੰਡਲਾਂ ਪਿੱਛੇ ਵੀ ਵੋਟਾਂ ਵਿਕੀਆਂ ਤੇ ਹੁਣ ਵੀ ਵਿਕੀਆਂ। ਇਹਦੇ 'ਚ ਕੀ ਤੁਸੀਂ ਦੱਸੋਗੇ, ਜਦੋਂ ਇਹ ਦੇਸ਼ ਦੇ ਵਿੱਚ ਹੋਣ ਲੱਗ ਜੇ, ਕਿਸੇ ਸੂਬੇ ਦੇ ਵਿੱਚ ਹੋਣ ਲੱਗ ਜੇ, ਤਾਂ ਸੂਬਾ ਤੇ ਦੇਸ਼ ਕਿਹੜੇ ਰਸਤੇ ਤੁਰ ਪੈਂਦਾ ਇਹ?
ਮੈਂ ਉਹੀ ਉਸੇ ਗੱਲ ਤੇ ਲੈ ਕੇ ਆ ਰਿਹਾ ਤੁਹਾਨੂੰ ਵੀ ਜਦੋਂ ਇਹ ਚੀਜ਼ਾਂ ਦੇ ਉੱਤੇ 500 ਰੁਪਈਆ ਇੱਕ ਦਾਰੂ ਦੀ ਬੋਤਲ, ਇਹਨਾਂ ਚੀਜ਼ਾਂ ਦੇ ਉੱਤੇ ਜਦੋਂ ਅਸੀਂ ਵੋਟ ਪਾਉਣੀ ਆ ਤਾਂ ਦੋਸ਼ੀ ਕੌਣ ਆ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Punjab Prime TV ਤੁਸੀਂ ਦੇਖ ਰਹੇ ਹੋ ਤੇ ਮੈਂ ਆਕਾਸ਼। ਇਸ ਵਕਤ ਪੰਜਾਬ ਦੇ ਸਭ ਤੋਂ ਮਹਿੰਗੇ ਟੋਲ ਪਲਾਜ਼ਾ ਤੇ ਮੈਂ ਖੜਾ ਹਾਂ ਤੇ ਸਾਡੇ ਨਾਲ ਹੋਰ ਵੀ ਜਥੇਬੰਦੀਆਂ ਖੜੀਆਂ ਨੇ। BKU Doaba ਤੋਂ ਦਿਲਬਾਗ ਸਿੰਘ, BKU ਮਜ਼ਦੂਰ ਏਕਤਾ ਤੋਂ ਦਿਲਬਾਗ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ। ਅਸੀਂ ਪੁੱਛਾਂਗੇ ਇਹਨਾਂ ਤੋਂ ਵੀ ਇਹ ਬਾਰ-ਬਾਰ ਜਿਹੜਾ ਟੋਲ ਪਲਾਜ਼ਾ ਸਰ ਰੋਕਿਆ ਜਾ ਰਿਹਾ ਲੁਧਿਆਣੇ ਸ਼ਹਿਰ ਦੇ ਵਿੱਚ, ਕਿਵੇਂ ਦੇਖਦੇ ਹੋ? ਕਿਉਂਕਿ ਕਈ ਵਾਰੀ ਪਹਿਲਾਂ ਵੀ ਧਰਨਾ ਲਾ ਚੁੱਕੇ ਆ, ਹੱਲ ਕੋਈ ਨਿਕਲਦੇ ਨਹੀਂ ਪਏ।
ਦੇਖੋ, ਪਹਿਲਾਂ ਤਾਂ ਚਲੋ ਧਰਨਾ ਇਹ ਅਲੱਗ-ਅਲੱਗ ਮੁੱਦਿਆਂ ਤੇ ਲੱਗਿਆ ਵਾ, ਜਿਹੜਾ ਲੱਗਿਆ ਵਾ, ਜਿਹੜਾ ਜਿਸ ਮੁੱਦੇ ਤੇ ਹੁਣ ਧਰਨਾ ਲਾਇਆ, ਅੱਜ ਉਹਦਾ ਪੰਜਵਾਂ ਦਿਨ ਆ, ਮੰਗ ਪੱਤਰ ਲੈ ਕੇ ਗਏ ਆ। ਅਜੇ 2 ਦਿਨ ਵੇਟ ਕਰਾਂਗੇ, ਅੱਜ ਦਾ ਤੇ ਕੱਲ੍ਹ ਦਾ ਦਿਨ, ਨਹੀਂ ਤੇ ਫਿਰ ਇੱਕ ਵੱਡੀ ਕਾਲ ਦੇ ਕੇ ਵੱਡਾ ਇਕੱਠ ਕਰਕੇ ਸਾਰਿਆਂ ਨਾਲ ਮੀਟਿੰਗ ਕਰਕੇ ਪ੍ਰਸ਼ਾਸਨ ਨੂੰ ਦੱਸ ਕੇ ਫਿਰ ਇਹਨੂੰ ਤਾਲਾ ਲਾ ਦਿਆਂਗੇ।
ਹੱਕ ਲੈਣ ਦੇ ਲਈ ਤੁਹਾਨੂੰ ਧਰਨਾ ਹੀ ਕਿਉਂ ਲਾਉਣਾ ਪੈਂਦਾ? ਸ਼ਾਂਤੀ ਨਾਲ ਕਿਉਂ ਨਹੀਂ ਇਹ ਚੀਜ਼ਾਂ ਨਿਬੜਦੀਆਂ ਜੀ?
ਇਹ ਲੋਕਾਂ ਨੂੰ ਸਮਝਣਾ ਚਾਹੀਦਾ ਵੀ ਜਿਨ੍ਹਾਂ ਦੇ ਮਗਰ ਭੱਜ ਭੱਜ ਤੁਸੀਂ ਵੋਟਾਂ ਪਾਉਂਦੇ ਜੋ, ਉਹਨਾਂ ਨੇ ਕਦੀ ਤੁਹਾਨੂੰ ਆਣ ਕੇ ਕਿਹਾ ਵੀ ਆਹ ਤੁਹਾਨੂੰ ਅਸੀਂ ਚੀਜ਼ ਲੈ ਕੇ ਦਿੰਦੇ ਹਾਂ? ਕਦੀ ਕਿਸੇ MLA ਨੇ, ਕਦੀ ਕਿਸੇ MP ਨੇ, ਕਿਸੇ ਰਾਜ ਸਭਾ ਮੈਂਬਰ ਨੇ, ਕਦੀ ਕਿਸੇ ਕੌਂਸਲਰ ਨੇ ਕਿਹਾ ਕਦੀ ਆਣ ਕੇ ਕਿਸੇ ਨੂੰ ਘਰੇ ਵੀ ਆ ਮੈਂ ਤੈਨੂੰ ਆਹ ਚੀਜ਼ ਲੈ ਕੇ ਦਿਆਂ? ਇਹ ਕਿਸਾਨ ਹੀ ਆ, ਜਦੋਂ ਲੋਕਾਂ ਨੂੰ ਮੁਸ਼ਕਲ 'ਚ ਦੇਖਦੇ ਆ ਤਾਂ ਉਸ ਮੁਸ਼ਕਲ ਦਾ ਹੱਲ ਕੱਢਣ ਲਈ ਉਹ ਫਿਰ ਜਾਂ ਸੜਕਾਂ 'ਤੇ ਆ ਜਾਣਗੇ ਜਾਂ ਫਿਰ ਟੂਲ ਪਲਾਜ਼ਿਆਂ 'ਤੇ ਆ ਜਾਣਗੇ।
ਬਾਬਾ ਜੀ, ਸਵਾਲ ਇੱਕ ਹੋਰ ਬਹੁਤ ਕੌੜਾ ਸਵਾਲ ਹੈ, ਜਿਵੇਂ ਇਲੈਕਸ਼ਨਾਂ ਹਟੀਆਂ ਨਹੀਂ ਕਿ ਦੁੱਧ ਦੇ ਰੇਟ ਵੀ ਵਧ ਗਏ ਲੋਕਾਂ ਦੇ ਲਈ, ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ ਵੀ ਇਲੈਕਸ਼ਨ ਪਹਿਲਾਂ ਪਾਉਣ ਤੋਂ ਪਹਿਲਾਂ ਕੋਈ ਇਹਨਾਂ ਨੂੰ ਹਵਾ ਤੱਕ ਨਹੀਂ ਲੀਕ ਕੀਤੀ ਕਿ ਅਸੀਂ ਰੇਟ ਵਧਾ ਰਹੇ ਹਾਂ, ਔਰ ਫਿਰ ਵੀ ਰੇਟ ਵਧ ਗਿਆ ਇਲੈਕਸ਼ਨ ਪੈਣ ਤੋਂ ਬਾਅਦ, ਇਹਦਾ ਕੀ ਕਾਰਨ ਹੋ ਸਕਦਾ ਜੀ?
ਦੇਖੋ ਜੀ, ਸਰਕਾਰਾਂ ਨੇ ਨਾ ਇਹ ਸਾਨੂੰ ਜਦੋਂ ਦਿੰਦੀਆਂ ਨੇ ਨਾ ਕੁਛ, ਉਹ ਬੜੀਆਂ ਵੱਡੀਆਂ ਅਖਬਾਰਾਂ 'ਚ ਆਉਂਦਾ ਜਦੋਂ ਕੋਈ ਸਾਨੂੰ ਦੇਣਾ ਹੁੰਦਾ, ਤੇ ਜਦੋਂ ਸਾਡੇ ਤੋਂ ਖੋਹਣਾ ਹੁੰਦਾ ਨਾ, ਉਹਦਾ ਤੇ ਹਵਾ ਵੀ ਨਹੀਂ ਨਿਕਲਣ ਦਿੰਦੇ ਵੀ ਅੱਜ ਉਹਦੇ ਸਵੇਰ ਨੂੰ ਜਦੋਂ ਦੁਕਾਨ 'ਤੇ ਜਾਂਦੇ ਅਸੀਂ, ਉਦੋਂ ਪਤਾ ਲੱਗਦਾ ਵੀ ਹੁਣ ਆਹ ਵਿਗੜ ਗਿਆ, ਰਹਿ ਗਿਆ ਸਾਡਾ। ਕਦੀ ਪੈਟਰੋਲ ਪੰਪ 'ਤੇ ਜਾ ਕੇ ਦੇਖਿਆ ਜਿੱਦਣ ਵਧਿਆ ਤੇਲ ਹੋਵੇ, ਤੇਲ ਦਾ ਰੇਟ ਵਧਿਆ ਹੋਵੇ, ਕਦੀ ਅਖਬਾਰ 'ਚ ਆਇਆ ਹੋਵੇ, ਤੇ ਜਿੱਦਣ ਘਟਿਆ ਹੁੰਦਾ ਉਦਣ ਫਰੰਟ ਪੇਜ ਦੇ ਉੱਪਰ ਅਖਬਾਰ ਦੇ ਅੱਜ 60 ਪੈਸੇ ਘਟਾ ਤੇ, ਬੜਾ ਅਹਿਸਾਨ ਕਰਤਾ, 60 ਤੋਂ 60 ਰੁਪਈਆਂ ਤੋਂ 100 ਕਰਤਾ, ਪੈਸੇ 60 ਘਟਾ ਰਹੇ ਆ ਤੁਸੀਂ। ਆਹ ਹਾਲਾਤ ਨੇ ਸਰਕਾਰਾਂ ਦੇ, ਔਰ ਸਾਡੇ ਲੋਕ ਇੰਨੇ 'ਚ ਹੀ ਖੁਸ਼ ਹੋ ਜਾਂਦੇ ਆ ਵੀ 60 ਪੈਸੇ ਘੱਟ ਗਏ।
ਬਾਬਾ ਜੀ, ਜਦੋਂ ਦੇ ਤੁਹਾਡੇ ਕੋਲੇ ਪਿੰਡ ਦੇ ਵਿੱਚ ਮੱਝਾਂ ਵੀ ਹੋਣੀਆਂ, ਤੁਸੀਂ ਦੁੱਧ ਦਾ ਵੀ ਕੰਮ ਕਰਦੇ, ਚਲੋ ਤੁਸੀਂ ਨਹੀਂ ਕਰਦੇ ਕੋਈ ਹੋਰ ਕਰਦੇ ਹੋਣੇ ਆ, ਕਿਸਾਨ ਦੀ ਆਮਦਨ ਉਹਨਾਂ ਨੇ ਕਿੰਨੀ ਵਧਾਈ ਹੈ? ਦੁੱਧ ਦਾ ਰੇਟ ਉਹਨਾਂ ਦੇ ਲਈ ਵੀ ਵਧਾਇਆ ਵੀ ਤੁਸੀਂ ਇੰਨੇ ਦਾ ਵੇਚੋਗੇ ਜਾਂ ਲੋਕਾਂ ਨੂੰ ਇੰਨੇ ਰੁਪਏ ਅਸੀਂ ਮਹਿੰਗਾ ਦੇਵਾਂਗੇ, ਵਧਾਇਆ ਉਹਨਾਂ ਦਾ ਰੇਟ?
ਜਿਹੜੀ MSP ਆ, MSP ਦੀ ਸਮਝਣ ਦੀ ਲੋੜ ਆ ਵੀ MSP ਚੀਜ਼ ਕੀ ਆ, ਉਹਦਾ ਆਮ ਜਨਤਾ ਨੂੰ ਕੀ ਫਾਇਦਾ ਤੇ ਕਿਸਾਨ ਨੂੰ ਕੀ ਫਾਇਦਾ, ਇਹ ਦੋ ਚੀਜ਼ਾਂ 'ਚ ਫਰਕ ਆ, ਲੋਕ ਸਮਝ ਨਹੀਂ ਰਹੇ। ਮੰਨ ਲਓ ਅੱਜ 2300 ਰੁਪਈਆ ਝੋਨੇ ਦਾ ਕਰ ਦਿੱਤਾ, 2300 ਰੁਪਈਆ ਗੌਰਮੈਂਟ ਨੇ ਖਰੀਦ ਲਿਆ, ਉਹਦੀ ਕਢਾਈ ਲਵਾਈ ਪਾ ਕੇ 10 ਰੁਪਈਏ ਹੋਰ ਪੈ ਗਏ, 35 ਹੋ ਗਏ ਨਾ, 35 ਤੋਂ 40 ਰੁਪਏ ਚੌਲ ਮਿਲਣਗੇ, ਵੱਧ ਨਹੀਂ ਤੁਸੀਂ ਲਾਓਗੇ। ਹੁਣ ਪਿਆਜ਼ ਆ, ਪਿਆਜ਼ 'ਤੇ MSP ਹੈ ਨਹੀਂ, ਇਹਨੂੰ ਨਾਸਕ ਤੋਂ ਚੱਕਦੇ ਆ 2 ਰੁਪਈਏ, ਠੀਕ ਆ, ਵੇਚਦੇ ਆ 100 ਰੁਪਈਏ। ਕਿਸਾਨ ਕਹਿੰਦਾ ਵੀ ਮੈਨੂੰ ਇਹਦੇ 15 ਰੁਪਈਏ ਦੇ ਦਿਓ, ਮੇਰਾ ਰੇਟ ਤੈਅ ਕਰ ਦਿਓ 15 ਰੁਪਈਏ ਪਿਆਜ਼ ਦਾ। ਹੁਣ 15 ਤੈਅ, 10 ਖਰਚਾ, 25, 75 ਰੁਪਈਏ ਕਿਹਦੇ ਬਚੇ?
75 ਰੁਪਈਏ ਦੇ ਖਰੀਦਦਾਰ ਦੇ ਬਚੇ, ਕਿਸਾਨ ਨੂੰ ਤੇ ਫੇਰ 15 ਹੀ ਮਿਲੇ।
ਨਹੀਂ, ਮੈਂ ਦੁੱਧ ਦੀ ਗੱਲ ਕਰ ਰਿਹਾ ਸੀ, ਜਿਵੇਂ ਦੁੱਧ ਮਹਿੰਗਾ ਕਰਤਾ।
ਮੈਂ ਉਸੇ ਗੱਲ ਤੇ ਲੈ ਕੇ ਆ ਰਿਹਾ।
ਹਾਂ ਜੀ,
ਇਸੇ ਤਰ੍ਹਾਂ ਹੀ ਦੁੱਧ ਦਾ ਗੱਲ ਆ, ਜਿਹੜੇ ਅੱਜ ਜੋ ਪੱਠੇ ਦਾ ਰੇਟ ਆ, ਜੋ ਦਾਣੇ ਦਾ ਰੇਟ ਆ, ਜੋ ਉਹਦੀ ਮੱਝਾਂ ਦੀ ਸੰਭਾਲ, ਉਹਦੇ 'ਤੇ ਲੇਬਰ ਦਾ ਖਰਚਾ, ਉਹ ਪਾ ਕੇ ਵੀ ਇਹ ਪੂਰਾ ਨਹੀਂ ਹੁੰਦਾ ਹੈਗਾ।
ਠੀਕ ਹੈ।
ਪਰ ਉਹ ਤੋਂ ਰੇਟ ਉਸ ਰੇਟ ਨਹੀਂ ਲਿਆ ਜਾਂਦਾ। ਉਹ ਤੋਂ ਦੇ ਰੇਟ ਵੇਰਕਾ ਵਾਲੇ ਜਾਂ ਦੂਜੀਆਂ ਡੈਰੀਆਂ ਵਾਲੇ ਘੱਟ ਰੇਟਾਂ 'ਚ ਹੀ ਲੈਂਦੇ, ਅੱਗੇ ਜਾ ਕੇ ਮਹਿੰਗਾ ਵਿਕਦਾ। ਜਦੋਂ ਇਹਨੂੰ ਲਿਫਾਫਿਆਂ 'ਚ ਪਾ ਦਿੰਦੇ ਆ, ਜਿਵੇਂ ਹੁਣ ਇੱਕ ਛੱਲੀ ਆ, ਇੱਥੋਂ ਆਮ ਤੋੜ ਕੇ ਖਾ ਲੈਂਦੇ ਆ, ਜਦੋਂ ਛੱਲੀ ਦੀ ਪੂਰੀ ਪੈਕਿੰਗ ਕਰਕੇ ਮੋਲ ਦੇ ਵਿੱਚ ਰੱਖਦੇ, ਉਹ 150 ਰੁਪਏ ਦੀ ਹੁੰਦੀ ਹੈ।
ਡੀਜ਼ਲ ਇੰਨਾ ਮਹਿੰਗਾ ਹੋ ਜਾਊਗਾ, ਤੁਸੀਂ ਖੇਤਾਂ 'ਚ ਕਿਵੇਂ ਸਰਵਾਈਵ ਕਰਦੇ ਹੋ? ਜਦੋਂ ਤੁਸੀਂ ਪਨੀਰੀ ਲਾਣੀ ਹੋਵੇ ਜਾਂ ਵਾਹੀ ਕਰਨੀ ਹੋਵੇ ਤਾਂ ਕਿੰਨੀ ਕੁ ਤੁਹਾਨੂੰ ਮੁਸ਼ਕਿਲ ਆਉਂਦੀਆਂ ਨੇ? ਇੰਨਾ ਮਹਿੰਗਾ ਡੀਜ਼ਲ ਮਤਲਬ ਕਿਵੇਂ ਅਫੋਰਡ ਕਰਦੇ ਹੋ ਤੁਸੀਂ?
ਜਿਹੜਾ ਨਾ ਸਵਾਮੀਨਾਥਨ ਰਿਪੋਰਟ ਸੀਗੀ, ਜਿਹਦੇ 'ਚ ਅਸੀਂ ਕਹਿ ਦਿੰਦੇ ਆ ਕਿ C2+50, ਉਹਦਾ ਮਤਲਬ ਕੀ ਸੀਗਾ? ਸਵਾਮੀਨਾਥਨ ਆਯੋਗ 2004 ਦੇ ਵਿੱਚ ਤੈਅ ਕੀਤਾ ਗਿਆ, ਡੀਜ਼ਲ ਦੀ ਗੱਲ ਕਰਦਾ ਮੈਂ। ਔਰ 2006 'ਚ ਉਹਦੀ ਰਿਪੋਰਟ ਆਈ ਵੀ ਕਿਸਾਨ ਦਾ ਆਹ ਖਰਚਾ, ਆਹ ਉਹਦੀ ਲੇਬਰ ਆ, ਆਹ ਉਹਦੀ ਫੈਮਿਲੀ ਲੇਬਰ ਆ, ਉਹਦੀ ਦੂਜੀ ਲੇਬਰ ਆ, ਤੇਲ ਆ, ਖਾਦ ਆ, ਬੀਜ ਆ। ਉਹ ਕੱਢ ਕੇ ਉਹਨਾਂ ਕਿਹਾ ਵੀ ਇਹ ਤੇ ਇਹਦਾ ਪੂਰਾ ਵੀ ਨਹੀਂ ਹੁੰਦਾ, ਜਿਸ ਰੇਟ ਤੁਸੀਂ ਲੈਂਦੇ ਤੇ ਇਹਨੂੰ ਇਸ ਰੇਟ 'ਤੇ ਪੈਂਦਾ ਵੀ ਹੈ ਨਹੀਂ, ਫਿਰ ਵੀ ਤੁਸੀਂ ਇਹ ਖਰੀਦ ਕਰ ਰਹੇ ਆ। ਉਹਨੇ ਕਿਹਾ ਜੋ ਖਰੀਦ ਕਰਦੇ ਆ ਉਹਦਾ 50 ਪੈਸੇ ਨਾਲ ਜੋੜ ਕੇ ਇਹਨੂੰ ਪ੍ਰੋਫਿਟ ਦਿਓ, ਵੀ ਫਿਰ ਇਹਨੂੰ ਕੁਛ ਬਚਦਾ, ਫਿਰ ਇਹ ਖੁਦਕੁਸ਼ੀਆਂ ਰੁਕਣਗੀਆਂ। ਰੇਟ ਡੀਜ਼ਲਾਂ ਦੇ ਵੱਧ ਰਹੇ ਆ, ਖਾਦ ਦੇ ਵੱਧ ਰਹੇ ਆ, ਆਮ ਕੀਟਨਾਸ਼ਕ ਦਵਾਈਆਂ ਦੇ ਵੱਧ ਰਹੇ ਆ, ਬੀਜਾਂ ਦੇ ਵੱਧ ਰਹੇ ਆ, ਪਰ ਕਿਤੇ ਨਾ ਕਿਤੇ ਸਾਡਾ ਰੇਟ ਨਹੀਂ ਵਧਾਇਆ ਜਾ ਰਿਹਾ, ਸਾਨੂੰ ਉਹ ਨਹੀਂ ਮਿਲਦਾ। ਇਹ ਸਾਰਾ ਕੁਛ ਇੱਕ ਆਪਣੇ ਹੱਥਾਂ 'ਚ। ਦੋ ਸਰਕਾਰਾਂ ਟੈਕਸ ਲੈ ਰਹੀਆਂ ਡੀਜ਼ਲ ਤੋਂ, ਸੈਂਟਰ ਸਰਕਾਰ ਵੀ ਲੈ ਲਈ ਆ ਅਤੇ ਪੰਜਾਬ ਸਰਕਾਰ ਵੀ ਲੈ ਰਹੀ ਆ। ਅਗਰ ਇਹੀ ਇੱਕ ਸਰਕਾਰ ਇੱਕ ਟੈਕਸ ਕਰ ਦੇਣ ਤਾਂ ਇਹਦਾ ਰੇਟ ਘੱਟ ਕੇ ਅੱਧਾ ਨਾ ਆ ਜਾਵੇ। ਇਹ ਨਹੀਂ ਕਰਨਗੇ ਕਦੀ ਵੀ, ਕਿਉਂਕਿ ਸਾਰੇ ਸਾਡੀ ਛਿੱਲ ਲਾਉਣ 'ਤੇ ਹੋਏ ਆ, ਇਹ ਵੱਖਰੀ ਲਾਉਂਦੇ ਆ, ਦੂਜੇ ਵੱਖਰੀ ਲਾਉਂਦੇ ਆ। ਇਸ ਕਰਕੇ ਹਰ ਥਾਂ 'ਤੇ ਮਾਰ ਆ ਜਿਹੜੀ ਉਹ ਆਮ ਪਬਲਿਕ 'ਤੇ ਹੀ ਪੈ ਰਹੀ ਆ, ਆਮ ਪਬਲਿਕ ਨੂੰ ਹੀ ਸਹਿਣਾ ਪੈਂਦਾ, ਚਾਹੇ ਉਹ ਇਲੈਕਸ਼ਨ ਦਾ ਪੈਸਾ ਹੋਵੇ, ਚਾਹੇ ਉਹ ਕਿਸੇ ਆਫਤ ਦਾ ਪੈਸਾ ਹੋਵੇ। ਦੇ ਦੇਣਗੇ ਸਾਨੂੰ ਪੈਕੇਜ, ਪਰ ਲੈਣਾ ਕਿੱਥੋਂ ਆ? ਜਨਤਾ ਤੋਂ। ਸਵੇਰ ਨੂੰ ਕੋਈ ਨਾ ਕੋਈ ਚੀਜ਼ ਮਹਿੰਗੀ ਕਰਕੇ ਕੱਢ ਲੈਂਦੇ ਆ।
ਬਾਬਾ ਜੀ, ਮੈਂ ਤੁਹਾਡੇ ਤੋਂ ਆਖਰੀ ਸਵਾਲ ਪੁੱਛਣ ਲੱਗਿਆ, ਸਿੱਖਿਆ ਤੇ ਇਲਾਜ, ਇਹਦੇ ਬਾਰੇ ਤੁਸੀਂ ਕੀ ਕਹੋਗੇ? ਇਲਾਜ ਵੀ ਉਨਾ ਹੀ ਮਹਿੰਗਾ ਤੇ ਸਿੱਖਿਆ ਤਾਂ ਉਹ ਤੋਂ ਵੀ ਮਹਿੰਗੀ। ਕੀ ਬੱਚਿਆਂ ਨੂੰ ਚੰਗੀ ਸਿੱਖਿਆ ਬਹੁਤ ਮਹਿੰਗੀ ਮਿਲਣੀ ਚਾਹੀਦੀ ਹੈ ਜਾਂ ਮਿਲਣੀ ਨਹੀਂ ਚਾਹੀਦੀ? ਦੱਸੋ ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਅੱਜ ਸਾਰੇ ਆਪਾਂ ਲਾਢੋਵਾਲ ਟੋਲ ਪਲਾਜ਼ਾ ਘੇਰ ਕੇ ਬੈਠ ਗਏ ਹੈ। ਕਦੇ ਆਪਣੇ ਐਜੂਕੇਸ਼ਨ ਮਿਨਿਸਟਰ ਦਾ ਘਰ ਘੇਰਿਆ ਵੀ ਹਾਂ ਵੀ ਤੁਸੀਂ ਇੰਨੀ ਫੀਸਾਂ ਕਿਉਂ ਵਧਾ ਰਹੇ ਹੋ ਬਈ, ਪ੍ਰਾਈਵੇਟ ਸਕੂਲਾਂ ਤੇ ਲਗਾਮ ਕਿਉਂ ਨਹੀਂ ਲਗਾਉਂਦੇ? ਜਾਂ ਦੂਸਰੀ ਗੱਲ, ਹੈਲਥ ਮਿਨਿਸਟਰ ਦਾ ਘਰ ਆਪਾਂ ਕਦੇ ਘੇਰਿਆ ਵੀ ਜਾ ਕੇ ਦੇਖੋ ਲੁਧਿਆਣੇ ਸ਼ਹਿਰ ਦੇ ਵਿੱਚ ਵੀ ਲੁਧਿਆਣੇ ਸ਼ਹਿਰ ਦੇ ਹਸਪੀਟਲ ਦਾ ਹਾਲ ਕੀ ਹੈ, ਉੱਥੇ ਜਾ ਕੇ ਫਰਸ਼ਾਂ ਤੇ ਮਰੀਜ਼ ਲੇਟੇ ਹੋਏ ਨੇ ਔਰ ਜਾਣ ਕੇ ਸਰਕਾਰੀ ਕਤਲ ਕੀਤਾ ਜਾਂਦਾ, ਬਹੁਤ ਵੱਡਾ ਸ਼ਬਦ ਮੈਂ ਬੋਲ ਰਿਹਾ। ਇਹਦੇ ਬਾਰੇ ਤੁਸੀਂ ਦੱਸੋ ਵੀ ਕਿਸਾਨ ਇੱਥੇ ਕਿੰਨਾ ਕੁ ਸਟੈਂਡ ਲੈਂਦੇ ਨੇ?
ਇਹਦਾ ਜ਼ਿੰਮੇਵਾਰ ਅਸੀਂ ਹਾਂ ਜੀ, ਇਹਦਾ ਜ਼ਿੰਮੇਵਾਰ ਜਨਤਾ ਵਾ।
ਇਹਦਾ ਜ਼ਿੰਮੇਵਾਰ ਕੋਈ ਮਿਨਿਸਟਰ ਨਹੀਂ, ਕੋਈ ਸਰਕਾਰ ਨਹੀਂ, ਇਹਦੇ ਜ਼ਿੰਮੇਵਾਰ ਅਸੀਂ ਆ। ਜਦੋਂ ਸਾਨੂੰ ਆਉਂਦੇ ਆ ਵੀ ਤੁਹਾਨੂੰ 2 ਰੁਪਈਏ ਕਿਲੋ ਕਣਕ ਦੇ ਦਿੱਤੀ, 2 ਰੁਪਈਏ ਕਿਲੋ ਆਟਾ ਦੇ ਦਿੱਤਾ, ਦਾਲ ਦੇ ਦਿੱਤੀ ਫ੍ਰੀ, 400 ਯੂਨਿਟ ਬਿਜਲੀ ਦੇ ਦਿੱਤੀ, ਕਿਉਂ ਨਹੀਂ ਅਸੀਂ ਉਹਨਾਂ ਦੇ ਮੂੰਹ ਤੇ ਚਪੇੜ ਮਾਰਦੇ? ਇਹ ਤਾਂ ਸਾਨੂੰ ਚਾਹੀਦਾ ਹੀ ਨਹੀਂ।
ਕਹਿੰਦਾ ਕੋਹੀਨੂਰ ਸਰਕਾਰ ਦੇ ਵਿੱਚ ਦਾਰੂ ਦੀਆਂ ਬੋਤਲਾਂ ਤੇ ਬੀੜੀਆਂ ਦੇ ਬੰਡਲਾਂ ਪਿੱਛੇ ਵੀ ਵੋਟਾਂ ਵਿਕੀਆਂ ਤੇ ਹੁਣ ਵੀ ਵਿਕੀਆਂ। ਇਹਦੇ 'ਚ ਕੀ ਤੁਸੀਂ ਦੱਸੋਗੇ, ਜਦੋਂ ਇਹ ਦੇਸ਼ ਦੇ ਵਿੱਚ ਹੋਣ ਲੱਗ ਜੇ, ਕਿਸੇ ਸੂਬੇ ਦੇ ਵਿੱਚ ਹੋਣ ਲੱਗ ਜੇ, ਤਾਂ ਸੂਬਾ ਤੇ ਦੇਸ਼ ਕਿਹੜੇ ਰਸਤੇ ਤੁਰ ਪੈਂਦਾ ਇਹ?
ਮੈਂ ਉਹੀ ਉਸੇ ਗੱਲ ਤੇ ਲੈ ਕੇ ਆ ਰਿਹਾ ਤੁਹਾਨੂੰ ਵੀ ਜਦੋਂ ਇਹ ਚੀਜ਼ਾਂ ਦੇ ਉੱਤੇ 500 ਰੁਪਈਆ ਇੱਕ ਦਾਰੂ ਦੀ ਬੋਤਲ, ਇਹਨਾਂ ਚੀਜ਼ਾਂ ਦੇ ਉੱਤੇ ਜਦੋਂ ਅਸੀਂ ਵੋਟ ਪਾਉਣੀ ਆ ਤਾਂ ਦੋਸ਼ੀ ਕੌਣ ਆ? ਅਗਲਾ ਪੈਸੇ ਦੇ ਕੇ ਸਾਡੇ ਤੋਂ ਵੋਟ ਲੈ ਕੇ ਗਿਆ, ਫ੍ਰੀ ਨਹੀਂ ਲੈ ਕੇ ਗਿਆ, ਕਿਉਂ ਕੰਮ ਕਰੂਗਾ ਸਾਡਾ? ਤੁਸੀਂ ਉਹਨੂੰ ਵੋਟ ਪਾਓ ਫ੍ਰੀ, ਅਗਲੇ ਨੂੰ ਕਹਾ ਵੀ ਕੰਮ ਲੈਣਾ, ਕੰਮ ਲੈਣਾ ਤੇ ਆਈ। ਮੈਂ ਕਹਿੰਦਾ ਕੰਮ ਕਿਵੇਂ ਨਹੀਂ ਹੋਣਗੇ ਜਦੋਂ ਅਸੀਂ ਖੁਦ ਵਿਕਾਊ ਆ ਤੇ ਫਿਰ ਲੀਡਰ ਤੇ ਆਪੇ ਵਿਕਾਊ ਆ। ਇਹਦੇ ਦੋਸ਼ੀ ਅਸੀਂ ਆ। ਪਹਿਲਾਂ ਸਾਨੂੰ ਸੁਧਰਨਾ ਪਊਗਾ ਵੀ ਸਾਨੂੰ ਨਾ ਤੇ ਆਟਾ ਦਾਲ ਚਾਹੀਦੀ ਆ, ਨਾ ਸਾਨੂੰ ਫ੍ਰੀ ਦੀ ਬਿਜਲੀ ਚਾਹੀਦੀ ਆ, ਨਾ ਸਾਨੂੰ ਕੋਈ ਫ੍ਰੀ ਦੀ ਹੋਰ ਸਹੂਲਤ ਚਾਹੀਦੀ ਆ। ਅਸੀਂ ਭਿਖਾਰੀ ਨਹੀਂ ਹੈਗੇ, ਮਿਹਨਤਕਸ਼ ਆ ਅਸੀਂ, ਮਜ਼ਦੂਰ ਆ, ਕਿਸਾਨ ਆ ਜਾਂ ਲੇਬਰ ਜੋ ਵੀ ਆ, ਅਸੀਂ ਕਰਕੇ ਖਾ ਲਾਂਗੇ। ਸਾਨੂੰ ਜੇ ਅਗਰ ਦੇਣਾ ਹੀ ਆ ਨਾ ਕੁਛ, ਦੂਜੀਆਂ ਦੂਜੀਆਂ ਕੰਟਰੀਆਂ ਵਾਂਗੂ ਸਾਨੂੰ ਹੈਲਥ ਫ੍ਰੀ ਦਿਓ, ਸਾਨੂੰ ਐਜੂਕੇਸ਼ਨ ਫ੍ਰੀ ਦਿਓ, ਸਾਡੇ ਜਵਾਕ ਪੜ੍ਹ ਜਾਣ, ਉਹ IAS IPS ਕਰ ਜਾਣ। ਸਾਨੂੰ ਲੋੜ ਹੀ ਨਹੀਂ ਪੈਣੀ ਆਟੇ ਦਾਲ ਸਕੀਮਾਂ ਦੀ, ਸਾਨੂੰ ਲੋੜ ਹੀ ਨਹੀਂ ਪੈਣੀ ਕਾਹੇ ਦੀ ਵੀ। ਇਸ ਕਰਕੇ ਇਹਦੇ ਦੋਸ਼ੀ ਸਰਕਾਰ ਜਾਂ ਮੰਤਰੀ ਲੀਡਰ ਨਹੀਂ ਹੈਗੇ, ਇਹਦੇ ਦੋਸ਼ੀ ਅਸੀਂ ਆ, ਆਪ ਆ, ਖੁਦ ਆ, ਜਿਹੜੇ ਭੈਣ ਚੋ ਇੱਕ ਫ੍ਰੀ ਦਾਣੇ ਲੈਣ ਲਈ ਵੀ ਲੜਦੇ ਅਸੀਂ, ਲਾ ਕੇ ਲਾਈਨਾਂ 'ਚ ਲੱਗੇ ਹੁੰਦੇ ਆ।
ਔਰ ਫ੍ਰੀ ਦਾਣੇ ਕਿਹੜਾ ਪੂਰੇ ਦਿਨ ਦੇ, ਉਹ ਵੀ ਬੋਰੀਆਂ ਦੇ ਵਿੱਚੋਂ 30 3-4 ਕਿਲੋ ਘੱਟ ਹੁੰਦੀ।
ਚਲੋ ਦੇਣ ਨਾ ਦੇਣ ਫ੍ਰੀ, ਪੁੰਨ ਦੀ ਗਊ ਦੇ ਦੰਦ ਨਹੀਂ ਗਿਣੇ ਜਾਂਦੇ ਤੇ ਦੋਗਲੀ ਇੱਕ ਦੇਖ ਲਈ ਆ, ਉਹਦੇ ਤੇ ਜਿਹੜਾ ਕਿਲੋ ਦੁੱਧ ਦਿੰਦੀ ਉਹ ਲੈ ਲਓ ਬਸ।
ਅੱਛਾ, ਮੈਨੂੰ ਐ ਦੱਸੋ ਜਾਂਦੇ ਜਾਂਦੇ ਕਿ ਆਵਾਮ ਨੂੰ ਮੈਸੇਜ ਕੀ ਦੇਣਾ ਚਾਹੋਗੇ ਤੁਸੀਂ?
ਆਵਾਮ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਇਹ ਟੋਲ ਪਲਾਜ਼ੇ ਦਾ ਮਸਲਾ ਜਿਹੜਾ ਇਹ ਕਿਸੇ ਇੱਕ ਦਾ ਨਹੀਂ ਹੈਗਾ, ਆਮ ਜਨਤਾ ਦਾ, ਆਮ ਜਨਤਾ ਆ ਕੇ ਇੱਥੇ ਬੈਠੇ।
ਆਉਣਾ ਚਾਹੀਦਾ।
ਹਾਂਜੀ।
ਤਾਂ ਇਦਾਂ ਦੀਆਂ ਖਬਰਾਂ ਦੇ ਲਈ Punjab Prime TV ਦੇ ਨਾਲ ਤੁਸੀਂ ਜੁੜੇ ਰਹੋ ਤੇ ਮੈਂ ਆਕਾਸ਼, ਕੈਮਰਾਮੈਨ ਨਵਜੋਤ ਸਿੰਘ।